ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਾਡੇ YouTube channel Marahar Family 'ਚ ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਅਸੀਂ ਗਏ ਆਪਣੀ ਦੀਦੀ ਕੋਲ ਰੱਖੜੀ ਬਣਾਉਣ ਤੇ ਉਹਨਾਂ ਨੂੰ ਉਹ ਕਿਸੇ ਕੰਮ ਕਾਰਨ ਆ ਨਹੀਂ ਸਕੇ ਤੇ ਆਪਾਂ ਉਹਨਾਂ ਕੋਲ ਆਪ ਹੀ ਚਲੇ ਗਏ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਭਤੀਜੇ ਦੇ ਰੱਖੜੀ ਬੰਨ੍ਹੀ। ਬਾਅਦ ਉਹਨਾਂ ਨੇ ਆਪਣੇ ਭਰਾ ਦੇ ਰੱਖੜੀ ਬੰਨ੍ਹੀ ਤੇ ਆਪਾਂ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ, ਰੱਬਾ ਸਾਰੇ ਭੈਣਾਂ ਭਰਾਵਾਂ ਦਾ ਇਸੇ ਤਰ੍ਹਾਂ ਹੀ ਪਿਆਰ ਬਣਿਆ ਰਹੇ, ਦੁਨੀਆ ਤੇ ਸਾਰੇ ਭੈਣ ਭਰਾ ਹੱਸਦੇ ਖੇਡਦੇ ਮਿਲਦੇ ਰਹਿਣ ਤੇ ਕੋਈ ਪੈਸਿਆਂ ਦਾ ਜਾਂ ਦੇਣ ਲੈਣ ਦਾ ਕੋਈ ਭੁੱਖਾ ਨਹੀਂ ਹੁੰਦਾ, ਸਭ ਆਪਣੇ ਘਰੇ ਵਧੀਆ ਹੁੰਦੇ ਨੇ। ਬਸ ਇਹ ਇੱਕ ਮੋਹ ਪਿਆਰ ਦੀ ਗੱਲ ਹੁੰਦੀ ਹੈ ਨਾ। ਜਿੰਨਾ ਵੀ ਹੁੰਦਾ ਆਪਾਂ ਆਪਦੀਆਂ ਭੈਣਾਂ ਨੂੰ ਜੋ ਵੀ ਸਰਦਾ ਦੇ ਦਿਆ ਕਰੋ। ਭੈਣਾਂ ਦਾ ਵੀ ਹੱਕ ਬਣਦਾ, ਜੋ ਭਰਾ ਦਿੰਦੇ ਨੇ ਖੁਸ਼ੀ ਖੁਸ਼ੀ ਉਹਨਾਂ ਨੂੰ ਉਸ ਨੂੰ ਰੱਖ ਲੈਣਾ ਚਾਹੀਦਾ ਹੈ। ਭਰਾ ਭੈਣ ਤੋਂ ਕਦੇ ਵੀ ਕੁਝ ਵੀ ਲੁਕਾ ਕੇ ਨਹੀਂ ਰੱਖਦੇ ਤੇ ਜਿਹੜੇ ਭੈਣ ਭਰਾ ਇਸੇ ਤਰ੍ਹਾਂ ਹੀ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਉਹਨਾਂ ਦਾ ਪਿਆਰ ਹਮੇਸ਼ਾ ਇਸ ਤਰ੍ਹਾਂ ਹੀ ਬਣਿਆ ਰਹਿੰਦਾ ਹੈ ਤੇ ਇਸੇ ਤਰ੍ਹਾਂ ਹੀ ਬਣਿਆ ਰਹਿੰਦਾ। ਸਾਰੇ ਭੈਣ ਭਰਾਵਾਂ ਨੂੰ ਰੱਖੜੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। ਸਾਰੇ ਖੁਸ਼ ਹੋਣ ਇਸ ਤਿਉਹਾਰ ਤੇ, ਹੱਸਦੇ ਵਸਦੇ ਰਹਿਣ ਤੇ ਜਿਨ੍ਹਾਂ ਭੈਣਾਂ ਦੇ ਵੀਰ ਨਹੀਂ, ਰੱਬ ਅੱਗੇ ਇੱਕੋ ਹੀ ਅਰਦਾਸ ਹੈ, ਰੱਬਾ ਸਾਰੀਆਂ ਭੈਣਾਂ ਨੂੰ ਇੱਕ ਇੱਕ ਵੀਰ ਜ਼ਰੂਰ ਦੇਵੀਂ ਤਾਂ ਜੋ ਆਪਣੇ ਵੀਰ ਦੇ ਰੱਖੜੀ ਬੰਨ੍ਹ ਸਕਣ। ਇਸ ਤਿਉਹਾਰ ਤੇ ਨਿਰਾਸ਼ ਕੋਈ ਵੀ ਭੈਣ ਨਿਰਾਸ਼ ਨਾ ਹੋਵੇ। ਤੇ ਇੱਕ ਵੀ ਵੀਰ ਇੱਕ ਅਜਿਹੀ ਚੀਜ਼ ਹੈ ਜਿਹੜਾ ਨਾ ਆਪਦੀ ਭੈਣ ਦੀ ਨਾ ਜ਼ਿੰਦਗੀ ਵਿੱਚ ਮਾਂ-ਬਾਪ ਤੋਂ ਬਾਅਦ ਉਹਦਾ ਸਹਾਰਾ ਬਣਦਾ ਹੈ। ਵੀਰਾਂ ਤੇ ਭਰਜਾਈਆਂ ਨਾਲ ਹੀ ਉਸਦੀ ਮਾਂ-ਬਾਪ ਤੋਂ ਬਾਅਦ ਪੇਕੇ ਘਰ ਸਾਂਝ ਹੁੰਦੀ ਹੈ, ਜੋ ਆਪਣੇ ਵੀਰਾਂ ਤੇ ਭਰਜਾਈਆਂ ਨਾਲ ਮਾਂ-ਬਾਪ ਦੇ ਵਾਲੀਆਂ ਗੱਲਾਂ ਦਿਲ ਦੀਆਂ ਜਿਹੜੀਆਂ ਨੇ ਉਹਨਾਂ ਨਾਲ ਸਾਂਝੀਆਂ ਕਰਦੀ ਹੈ, ਪਿਆਰ ਬਣਾਈ ਰੱਖਦੀ ਹੈ। ਸਾਰੇ ਭੈਣ ਭਰਾਵਾਂ ਦਾ ਪਿਆਰ ਇਸੇ ਤਰ੍ਹਾਂ ਬਣਾਈ ਰੱਖੀ ਰੱਬਾ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।